ਡਰ ਜਾਂਦਾ ਪਸ਼ੂ। ਕੋਈ ਨਾ, ਟਿਕਿਆ ਨਾ ਲੈ ਚੱਲ, ਕੋਈ ਨਾ, ਕੋਈ ਨਾ, ਡਰ ਜਾਂਦਾ ਪਸ਼ੂ, ਕੋਈ ਗੱਲ ਨਹੀਂ, ਬਸ ਪਿਆਰ ਨਾਲ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਝਾਲ ਵਾਲੇ ਕੋਠੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ, ਵੈਸੇ ਇਹਨੂੰ ਭਗਤਪੁਰਾ ਵੀ ਕਹਿੰਦੇ ਆ ਜੀ। ਬਾਈ ਕੋਲ ਪਲੂਣ ਝੋਟੀ ਤਾਜੀ ਸੂਈ ਵੀ, ਠੀਕ ਹੈ ਜੀ। ਤੇ ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਬਾਈ।
ਨਾਮ?
ਨਾਮ ਲਵਦੀਪ ਬਾਈ।
ਪਿੰਡ?
ਪਿੰਡ ਝਾੜ ਵਾਲੀ ਰੋਡ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਹਾਂਜੀ, ਝੋਟੀ ਜਾਣਕਾਰੀ ਦਿਓ।
ਇਹ ਭਰੂਣ ਸੂਈ ਹੈ ਜੀ ਪਹਿਲਾਂ।
ਠੀਕ ਆ।
ਹਾਂਜੀ।
ਕਿੰਨੇ ਕੁ ਟਾਈਮ ਹੋ ਗਿਆ ਵੀਰੇ ਸੂਈ ਨੂੰ?
ਇਹ ਪਰਸੋਂ ਸੂਈ ਹੈ ਜੀ।
ਪਰਸੋਂ ਸੂਈ ਆ?
ਹਾਂ।
ਤੇ ਬੌਲਾ ਕਿੰਨਾ ਕਾ?
ਬੋਲਾ ਹੈ ਜੀ 4 4.5।
ਠੀਕ ਆ।
ਹਾਂਜੀ।
ਤੇ ਬੱਚਾ ਕੀ ਹੈ ਜੀ?
ਬੱਚਾ ਦਾ ਦਿੱਤਾ ਜੀ।
ਕੱਟਾ ਦਿੱਤਾ?
ਹਾਂਜੀ।
ਠੀਕ ਆ। ਰੇਟ ਭਰਾ ਜਾਇਜ਼ ਇਹਦਾ?
ਰੇਟ ਇਹਦਾ ਫੋਨ ਤੇ ਆ ਬਾਈ ਯਾਰ।
ਫੋਨ ਤੇ ਆ?
ਹਾਂ।
ਠੀਕ ਆ, ਰੇਟ ਫੋਨ ਤੇ ਭਰਾ। ਪਲੂਣ ਸੂਈ ਵੀ ਆ, ਤੋਰ ਦੋ।
ਅਸੀਲ ਦਾ ਬਾਈ ਬਹੁਤ ਆ, ਜਦੋਂ ਮਰਜ਼ੀ ਫੇਰੀ ਚੱਲ।
ਠੀਕ ਆ। ਠੀਕ ਆ, ਠੀਕ ਆ, ਠੀਕ ਆ। ਘਰ ਦੀ ਝੋਟੀ ਆਪਣੀ?
ਹਾਂਜੀ ਹਾਂਜੀ ਵੀਰੇ।
ਠੀਕ ਆ, ਤੋਰ ਦੋ। ਲਓ ਜੀ, ਪਲੂਣ ਝੋਟੀ ਆ ਤੇ ਥੋੜਾ ਜਿਹਾ ਕੈਮਰੇ ਤੋਂ ਡਰ ਜਾਂਦਾ ਪਸ਼ੂ। ਕੋਈ ਨਾ, ਟਿਕਿਆ ਨਾ ਲੈ ਚੱਲ, ਕੋਈ ਨਾ, ਕੋਈ ਨਾ, ਡਰ ਜਾਂਦਾ ਪਸ਼ੂ, ਕੋਈ ਗੱਲ ਨਹੀਂ, ਬਸ ਪਿਆਰ ਨਾਲ। ਲਓ ਜੀ, ਲਓ ਜੀ, ਚੈੱਕ ਕਰ ਸਕਦੇ ਭਰਾ।
ਬੱਚੇ ਦਾ ਬਾਹਲਾ ਡਰਦੀ ਆ ਯਾਰ।
ਹਾਂ ਹਾਂ, ਮੈਨੂੰ ਉਹ ਫੋਨ ਦਾ ਕਰਕੇ ਕਰ ਦਿੰਦੇ ਨਾ।
ਹੂੰ।
ਉਹਨੂੰ ਐ ਵੀ ਖਾਣੀ ਕੀ ਡਾਕਟਰ ਡਾਕਟਰ ਆ ਗਿਆ ਤਾਂ ਪਸ਼ੂ ਕਰ ਜਾਂਦਾ ਥੋੜਾ ਜਿਹਾ। ਬੰਨ ਦੋ, ਕੋਈ ਗੱਲ ਨਹੀਂ, ਬੰਨ ਦੋ, ਬੰਨ ਦੋ, ਛੇਤੀ ਬੰਨ ਦੋ। ਮੈਂ ਦਿਖਾ ਦੇਣਾ ਲੇਵਾ ਇਹਦਾ। ਤੇ ਲਓ ਜੀ, ਉਹਨੂੰ ਐ ਵੀ ਖਾਣੀ ਕੀ ਹੈ ਹਨਾ, ਤਾਂ ਕਰਕੇ ਥੋੜਾ ਜਿਹਾ ਇਧਰ ਕਰਦੀ ਹੈ।
ਹੂੰ।
ਮਾੜਾ ਇੱਥੋਂ ਫੜ ਲਓ ਬਸ। ਹਾਂ ਬੜਾ ਥਣ ਦੇਖੋ ਚਾਰੇ ਵਿੱਥੀ ਚ ਆ।
ਲਓ ਜੀ।
ਠੀਕ ਹੈ ਜੀ।
ਸੀਲ ਦਾ ਬਹੁਤ ਆ ਬਾਈ, ਜਦੋਂ ਮਰਜ਼ੀ ਫੇਰੀ ਚੱਲ।
ਠੀਕ ਹੈ। ਫੋਨ ਦਾ ਕਰਕੇ ਥੋੜਾ ਜਿਹਾ ਕਰ।
ਫੋਨ ਤੋਂ ਰਲ ਜਾਂਦੀ ਹੈ ਜੀ।
ਹਾਂ, ਬੱਚਾ ਵੀ ਦੇਖ ਸਕਦੇ ਹੋ ਭਰਾ। ਠੀਕ ਹੈ। ਕੱਟਾ ਜੀ ਮਗਰ?
ਹਾਂਜੀ ਹਾਂਜੀ।
ਠੀਕ ਹੈ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਠੀਕ ਹੈ ਜੀ। ਬਾਈ ਦਾ ਨੰਬਰ ਟਾਈਟਲ ਵਿੱਚ ਲਿਖਾਂਗੇ। ਤੇ ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਤੁਹਾਡਾ ਤਹਿ ਦਿਲੋਂ ਧੰਨਵਾਦ। Okay, bye.